ਜਿੱਥੇ ਅੱਜ ਦੇ ਜ਼ਮਾਨੇ ਵਿੱਚ ਮੋਬਾਇਲ ਫੋਨ ਲੋਕਾਂ ਲਈ ਸੁੱਖ ਸਹੂਲਤਾਂ ਦਾ ਸਾਧਨ ਮੰਨਿਆ ਜਾਂਦਾ ਹੈ, ਉੱਥੇ ਹੀ ਦੂਜੇ ਪਾਸੇ ਮੋਬਾਇਲ ਨਾਲ ਹੋਣ ਵਾਲੇ ਨੁਕਸਾਨ ਵੀ ਲੋਕਾਂ ਨੂੰ ਸਹਿਣ ਕਰਨੇ ਪੈ ਰਹੇ ਹਨ, ਜਿਸ ਦੀ ਤਾਜ਼ਾ ਮਿਸਾਲ ਬੀਤੀ ਰਾਤ ਜਲਾਲਾਬਾਦ ਦੇ ਪਿੰਡ ਹਜ਼ਾਰਾ ਰਾਮ ਸਿੰਘ ਵਾਲਾ ਵਿੱਚ ਵੇਖਣ ਨੂੰ ਮਿਲੀ, ਜਿੱਥੇ ਮੋਬਾਇਲ ਫਟਣ ਨਾਲ ਇੱਕ ਗਰੀਬ ਪਰਿਵਾਰ ਦੇ ਘਰ ਵਿੱਚ ਅੱਗ ਲੱਗ ਗਈ, ਜਿਸ ਕਾਰਨ ਘਰ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ ਜੀ?
ਦਰਸ਼ਨ ਸਿੰਘ ਜੀ।
ਅੱਛਾ, ਪਿੰਡ ਕਿਹੜਾ ਜੀ?
ਹਜ਼ਾਰਾ ਰਾਮ ਸਿੰਘ।
ਰਾਤ ਕੀ ਗੱਲਬਾਤ ਹੋਈ ਸੀ ਤੁਹਾਡੇ ਘਰ ਜੀ?
ਇਹ ਸਵੇਰ ਰਾਤੀ ਸੇ ਪਤਾ ਲੱਗਾ ਸਾਢੇ ਤਿੰਨ ਤਿੰਨ ਕੁ ਵਜੇ।
ਜੀ।
ਪਹਿਲਾਂ ਅੰਦਰ ਸੁੱਤੇ, ਉਹ ਤੋਂ ਬਾਹਰ ਆ ਗਏ।
ਜੀ।
ਤੇ ਕਦੋਂ ਖੜਕਾ ਹੀ ਆਇਆ ਸੀ, ਉਸੇ ਬਾਹਰ ਪਤਾ ਲੱਗਿਆ ਸੀ।
ਅੱਛਾ ਜੀ।
ਹਾਂਜੀ, ਇੱਕ ਮੋਬਾਇਲ ਮੋਬਾਇਲ ਹੈਗਾ ਸੀ, ਉਸੇ ਪਤਾ ਲੱਗਿਆ ਕਦ ਮੋਬਾਇਲ ਕਰਨ ਹੋਇਆ ਇੱਕ।
ਜਦੋਂ ਤੁਹਾਨੂੰ ਪਤਾ ਲੱਗਿਆ ਫਿਰ? ਅੱਛਾ ਜੀ।
ਹਾਂਜੀ।
ਕਿੰਨਾ ਕੁ ਸਮਾਨ ਸੜ ਗਿਆ ਘਰ ਦਾ ਜੀ?
ਸਮਾਨ ਤਾਂ ਤੂੰ ਦੇਖਦੇ ਹੀ ਪੈਣ ਕਿੰਨਾ ਕੁ ਸੜ ਗਿਆ ਸੀ।
ਜੀ, ਅੰਦਾਜ਼ਾ ਕਿੰਨਾ ਕੁ ਨੁਕਸਾਨ ਹੋ ਗਿਆ?
ਉਹ ਵੀ ਲੱਖ ਡੇਢ ਲੱਖ ਹੋਈ ਹੈ।
ਡੇਢ ਕੁ ਲੱਖ ਦਾ ਹੋ ਗਿਆ। ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਇਹ ਮਦਦ ਕਰਦੇ ਹੁਣ ਸਾਡੀ।
ਹਾਂ ਛੋਟੇ, ਕੀ ਨਾਮ ਹੈ ਤੇਰਾ?
ਸੰਦੀਪ ਸਿੰਘ।
ਕਿਹੜੀ ਕਲਾਸ ਪੜ੍ਹਦੇ ਹੋ?
ਨੌਵੀਂ।
ਰਾਤ ਕੀ ਗੱਲਬਾਤ ਹੋਈ ਸੀ ਤੁਹਾਡੇ ਘਰ?
ਰਾਤੀ ਅੱਗ ਲੱਗ ਗਈ ਸੀ ਸਾਢੇ ਤਿੰਨ ਵਜੇ।
ਅੱਛਾ।
ਹਾਂਜੀ।
ਤੇ ਕਿੰਨਾ ਕੁ ਸਮਾਨ ਸੜ ਗਿਆ?
ਸਾਰੇ ਸੜ ਗਏ, ਕਿਤਾਬਾਂ ਕਿਤਾਬਾਂ ਵੀ ਸੜ ਗਈਆਂ, ਪੈਸੇ ਕੋਈ ਨਹੀਂ ਗਏ ਕਿਤਾਬ ਕਾਪੀ ਕਿਤਾਬਾਂ ਲੈਣ।
ਅੱਛਾ, ਪੈਸੇ ਹੈ ਨਹੀਂ ਕਾਪੀਆਂ ਕਿਤਾਬਾਂ ਲੈਣ ਵਾਸਤੇ। ਕਿੰਨੇ ਤੁਸੀਂ ਭੈਣ ਭਰਾ ਪੜ੍ਹਦੇ ਹੋ?
ਅਸੀਂ ਦੋ ਭਰਾ ਹੀ ਹਾਂ।
ਅੱਛਾ, ਕਿਹੜੀ ਕਿਹੜੀ ਕਲਾਸ 'ਚ?
ਇੱਕ ਪਲੱਸ ਵਨ ਤੇ ਇੱਕ ਨੌਵੀਂ।
ਦੋਨਾਂ ਦੀ ਕਿਤਾਬਾਂ ਸੜ ਗਈਆਂ?
ਹਾਂਜੀ।
ਅੱਛਾ, ਇਹ ਰਾਤ ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਇਹ ਦੋ ਕੁ ਵਜੇ ਅੱਗ ਲੱਗ ਗਈ, ਸਾਢੇ ਕੁ ਤਿੰਨ ਵਜੇ ਉੱਠੇ ਸੀ।
ਮੈਂਬਰ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਜੱਜ ਸਿੰਘ ਜੀ ਮੈਂਬਰ।
ਜੀ ਮੈਂਬਰ ਸਾਹਿਬ, ਇਹ ਰਾਤ ਕੀ ਘਟਨਾ ਵਾਪਰੀ ਹੈ ਜੀ?
ਇਹ ਰਾਤ ਨੂੰ ਢਾਈ ਤਿੰਨ ਦਾ ਟਾਈਮ ਹੈ ਕਰੀਬ ਇਹਨਾਂ ਦਾ, ਜਿਵੇਂ ਦੱਸ ਰਹੇ ਨੇ।
ਜੀ ਜੀ।
ਸਾਨੂੰ ਤਾਂ ਸਵੇਰੇ ਪਤਾ ਲੱਗਿਆ ਹੈ।
ਜੀ।
ਸਵੇਰੇ ਆਏ, ਦੇਖਿਆ ਹੈ, ਸਾਰਾ ਕੁਝ ਹੀ ਇਹਨਾਂ ਦਾ ਸੁਆਹ ਹੋ ਚੁੱਕਾ ਹੈ।
ਜੀ।
ਇੱਕੋ ਕੱਚਾ ਮਕਾਨ ਹੈ, ਇੱਕ ਹੀ ਕਮਰਾ ਹੈ।
ਜੀ।
ਇਹ ਗਰੀਬ ਬੰਦਾ ਹੈਗਾ, ਇੱਟਾਂ ਦਾ ਕੰਮ ਕਰਦਾ ਹੈ, ਕਦੇ ਫੁੱਲਾਂ ਦਾ ਕਰਦਾ ਹੈ।
ਜੀ।
ਇਸ ਟਾਈਮ ਇਹਦੇ ਕੋਲੋਂ ਕੁਝ ਵੀ ਨਹੀਂ ਰਹਿ ਗਿਆ, ਨਾ ਬੱਚਿਆਂ ਦੇ ਪਾਉਣ ਨੂੰ ਰਹਿ ਗਿਆ ਤੇ ਨਾ ਇਹਨਾਂ ਦੇ ਆਪਦੇ ਪਾਉਣ ਨੂੰ ਰਹਿ ਗਿਆ।
ਜੀ। ਜੀ ਮੈਂਬਰ ਸਾਹਿਬ, ਪੰਚਾਇਤ ਵੱਲੋਂ ਤੁਸੀਂ ਇਹਨਾਂ ਦੀ ਕੀ ਸਹਾਇਤਾ ਕਰ ਰਹੇ ਹੋ?
ਪੰਚਾਇਤ ਵੱਲੋਂ ਅਸੀਂ ਪੰਚਾਇਤ ਮੈਂਬਰ ਅਸੀਂ ਫੰਡ ਲਾ ਰਹੇ ਹਾਂ ਆਪਸ ਵਿੱਚ ਵੀ ਜੋ ਵੀ ਇਹਨਾਂ ਦਾ ਕੁਛ ਜਿੰਨੀ ਵੀ ਹੈਲਪ ਹੁੰਦੀ ਹੈ, ਅਸੀਂ ਪੰਚਾਇਤ ਕਰਾਂਗੇ।
ਮੈਂਬਰ ਸਾਹਿਬ, ਇੱਕ ਪਿੰਡ ਦਾ ਪੰਚਾਇਤੀ ਪੈਸਾ ਵੀ ਆਉਂਦਾ, ਵਿੱਤ ਕਮਿਸ਼ਨ ਦਾ ਵੀ ਆਉਂਦਾ, ਉਹਦੇ ਵਿੱਚ ਕੋਈ ਮਦਦ ਕਰੋਗੇ?
ਵੇਖੋ ਜੀ, ਅਸੀਂ ਪ੍ਰਸ਼ਾਸਨ ਆ, ਜਿਵੇਂ ਬੀਡੀਓ ਹੈ, ਸੈਕਟਰੀ ਹੈ, ਇਹਨਾਂ ਨਾਲ ਮਿਲ ਕੇ ਜਿੰਨੀ ਕੁ ਹੈਲਪ ਹੁੰਦੀ ਹੈ ਉਹਨਾਂ ਦੇ ਸਹਿਯੋਗ ਨਾਲ ਕੀਤੀ ਜਾਵੇਗੀ।
ਜੀ। ਇਹਨਾਂ ਦੇ ਬੱਚੇ ਕਿੰਨੇ ਪੜ੍ਹਦੇ ਆ?
ਆਪਦੇ ਕੋਲੋਂ ਵੀ ਅਸੀਂ ਕਰ ਰਹੇ ਹਾਂ।
ਦੋ ਬੱਚੇ ਨੇ ਇਹਨਾਂ ਦੇ, ਇੱਕ ਨੌਵੀਂ ਕਲਾਸ ਹੈ, ਇੱਕ ਪਲੱਸ ਵਨ ਕਲਾਸ।
ਅੱਛਾ। ਜੀ, ਉਹਨਾਂ ਦੀ ਕਾਪੀਆਂ ਕਿਤਾਬਾਂ ਵੀ ਕਹਿੰਦੇ ਆ ਸੜ ਗਈਆਂ।
ਸਭ ਕੁਝ ਸੁਆਹ ਹੋ ਗਿਆ, ਵਰਦੀਆਂ ਤੱਕ ਜੀ।
ਜੀ।
ਕੋਈ ਨਹੀਂ ਇਹਨਾਂ ਦਾ ਬਚਾ, ਪੈਨ ਪੈਨਸਲ ਕੋਈ ਚੀਜ਼ ਨਹੀਂ, ਜਿੰਨਾ ਅੰਦਰ ਪਿਆ ਸੀ ਸਾਰਾ ਸਮਾਨ ਸੜ ਕੇ ਸੁਆਹ ਹੋ ਚੁੱਕਾ।
ਜੀ।